ਮੈਂ ਜ਼ਿਲ੍ਹਾ ਸਿਹਤ ਅਫ਼ਸਰ ਬਠਿੰਡਾ ਡਾਕਟਰ ਊਸ਼ਾ ਗੋਇਲ। ਹੋਏ ਕਿ ਮਲੇਰੀਆ ਜਾਂ ਡੇਂਗੀ ਦੋਨੋਂ, ਕਿਉਂਕਿ ਇਹ ਮੱਛਰ ਤੋਂ ਫੈਲਣ ਵਾਲੀਆਂ ਬਿਮਾਰੀਆਂ ਨੇ, ਇਹ ਕਿਵੇਂ ਹੁੰਦੀਆਂ ਨੇ, ਇਹਨਾਂ ਦੇ ਲਾਰਵਾ ਦੀ ਪਹਿਚਾਣ ਕਿਵੇਂ ਹੁੰਦੀ ਹੈ ਤੇ ਇਹਦੇ ਰੋਕਥਾਮ ਵਾਸਤੇ ਕੀ ਕੀਤਾ ਜਾਂਦਾ ਹੈ। ਇਸ ਵਾਰ ਜਿਹੜਾ ਵਿਸ਼ਵ ਮਲੇਰੀਆ ਦਿਨ ਦਾ ਥੀਮ ਹੈ, ਉਹ ਹੈ "Malaria ends with us, reinvest, reimagine and reignite." ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ, ਮੈਨੂੰ ਤਾਂ ਯਾਦ ਹੈ ਸਾਡੇ ਬਚਪਨ 'ਚ ਮਲੇਰੀਆ ਦੇ ਕੇਸ ਬਹੁਤ ਹੁੰਦੇ ਸੀ। ਹੁਣ ਆਪਣੇ ਪੰਜਾਬ 'ਚ ਖਾਸ ਕਰਕੇ ਬਹੁਤ ਘਟ ਗਏ ਨੇ, ਪਰ ਫਿਰ ਵੀ ਜਿਹੜੀਆਂ ਆਪਣੀਆਂ ਈਸਟਰਨ ਸਟੇਟਸ ਨੇ ਜਾਂ ਨਾਰਥ ਈਸਟ ਹੋ ਗਿਆ, ਜਿੱਥੇ ਉਮਸ ਬਹੁਤ ਹੁੰਦੀ ਹੈ ਜਾਂ ਹਿਊਮਿਡਿਟੀ ਹੁੰਦੀ ਹੈ ਤੇ ਗਰਮੀ ਬਹੁਤ ਪੈਂਦੀ ਹੈ, ਉੱਥੇ ਮਲੇਰੀਆ ਦੇ ਕੇਸਿਸ ਹਲੇ ਵੀ ਬਹੁਤ ਹੋ ਰਹੇ ਨੇ। ਜਿਵੇਂ ਕੁਝ ਏਰੀਆਜ਼ ਬਿਹਾਰ ਦੇ ਨੇ ਜਾਂ ਨਾਰਥ ਈਸਟ ਵਿੱਚ ਜਿਹੜੀਆਂ ਨਾਈਨ ਸਿਸਟਰ ਸਟੇਟਸ ਨੇ। ਜਿਹੜੇ ਮਲੇਰੀਆ ਦੇ ਕੇਸ ਆਪਣੇ ਬਠਿੰਡਾ ਜ਼ਿਲ੍ਹੇ 'ਚ ਪਿਛਲੇ 3 ਸਾਲ ਤੋਂ ਆ ਰਹੇ ਨੇ, ਉਹ ਜਾਂ ਤਾਂ ਰਾਜਸਥਾਨ ਤੋਂ ਇਨਫੈਕਟ ਹੋ ਕੇ ਆਏ ਹੁੰਦੇ ਨੇ ਜਾਂ ਜਿਹੜੀ ਲੇਬਰ ਆਂਦੀ ਹੈ ਭੱਠਿਆਂ ਤੇ, ਜਾਂ ਜੋ ਹੁਣ ਜਿਵੇਂ ਵਾਢੀ ਦਾ ਸੀਜ਼ਨ ਆਊਗਾ, ਉੱਥੇ ਲੇਬਰ ਆਂਦੀ ਹੈ, ਉਹ ਬਿਹਾਰ ਦੀ ਕੁਝ ਜ਼ਿਲ੍ਹੇ ਨੇ ਦੋ ਤਿੰਨ, ਉੱਥੋਂ ਆਉਂਦੇ ਨੇ। ਉਹਨਾਂ ਨੂੰ ਹੁਣ ਲੋਕ ਕਹਿੰਦੇ ਜੇ ਉੱਥੋਂ ਆ ਗਏ ਤਾਂ ਸਾਨੂੰ ਵੀ ਹੋ ਜਾਏਗਾ। ਸਾਡੀਆਂ ਟੀਮਾਂ ਇਹਨਾਂ ਦਿਨਾਂ ਵਿੱਚ ਉਹਨਾਂ ਦੀ ਟੈਸਟਿੰਗ ਕਰਦੇ ਆ, ਸਲਾਈਡਸ ਬਣਾਉਂਦੇ ਆ ਤੇ ਜੇ ਕੋਈ ਪੋਜ਼ਿਟਿਵ ਹੋਵੇ, ਉਹਦਾ ਇਲਾਜ ਕੀਤਾ ਜਾਂਦਾ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ, ਖਾਸ ਕਰਕੇ ਬਠਿੰਡਾ ਵਾਸੀਆਂ ਨੂੰ ਇੱਕ ਬੇਨਤੀ ਹੈ, ਜਿਵੇਂ ਸਾਡਾ ਪਿਛਲੇ ਸਾਲ ਸਾਰਿਆਂ ਨੇ ਸਾਥ ਦਿੱਤਾ, ਆਪਣੇ ਘਰਾਂ ਦੀਆਂ ਛੱਤਾਂ ਤੋਂ, ਆਲੇ ਦੁਆਲੇ ਕੰਧਾਂ ਤੋਂ, ਜੇ ਆਲੇ ਦੁਆਲੇ ਕੋਈ ਖਾਲੀ ਪਲਾਟ ਹੈ ਜਾਂ ਕੋਈ ਮਕਾਨ ਹਵੇਲੀ ਖਾਲੀ ਪਈ ਹੈ, ਕਿਉਂਕਿ ਬਹੁਤ ਸਾਰੇ ਲੋਕ ਬਾਹਰ ਗਏ ਹੁੰਦੇ ਨੇ ਤੇ ਉਹ ਘਰ ਮਹੀਨੋਂ ਦੇ ਮਹੀਨੇ ਬੰਦ ਰਹਿੰਦੇ ਨੇ, ਉਹਨਾਂ ਨੂੰ ਪਲੀਜ਼ ਚੈੱਕ ਕਰਵਾ ਦਿਓ। ਜੇ ਉੱਥੇ ਕੋਈ ਖਾਲੀ ਪਾਣੀ ਦੀ ਟੈਂਕੀ ਹੈ ਉੱਪਰ, ਜਿਵੇਂ ਛੱਤ ਤੇ ਹੁੰਦੀ ਹੈ, ਹਨੇਰੀ ਆਈ, ਢੱਕਣ ਉੱਡ ਗਿਆ, ਉੱਥੇ ਇਹਦਾ ਲਾਰਵਾ ਪਨਪੇਗਾ। ਖਾਸ ਕਰਕੇ ਡੇਂਗੀ ਦਾ ਲਾਰਵਾ ਪਨਪੇਗਾ, ਕਿਉਂਕਿ ਉਹ ਡੇਂਗੀ ਜਿਹੜਾ ਹੈ ਉਹ ਸਾਫ਼ ਪਾਣੀ 'ਚ ਹੁੰਦਾ ਹੈ। ਤੇ ਮਲੇਰੀਆ ਜਾਂ ਡੇਂਗੀ ਹੋਏਗਾ ਮੱਛਰ ਤੋਂ, ਮੱਛਰ ਦੀ ਕਿਸਮ ਬਦਲ ਜਾਂਦੀ ਹੈ, ਪਾਣੀ ਬਦਲ ਜੇ, ਗੰਦਾ ਸਾਫ਼, ਉਹ ਇੱਕ ਅਲੱਗ ਚੀਜ਼ ਹੈ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗੀ ਕਿ ਪਾਣੀ ਆਲੇ ਦੁਆਲੇ ਗੰਦਾ ਜਾਂ ਸਾਫ਼ ਨਾ ਇਕੱਠਾ ਹੋਣ ਦਿਓ, ਕਿਉਂਕਿ ਹੁਣ ਸੀਜ਼ਨ ਸ਼ੁਰੂ ਹੋ ਗਿਆ, ਡੇਂਗੀ ਦੇ ਕੇਸ ਵੀ ਆ ਰਹੇ ਨੇ। ਤੇ ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਡਾਕਟਰ ਬਲਬੀਰ ਸਿੰਘ ਜੀ ਆਏ ਸੀ ਪਰਸੋਂ ਸਾਡੇ, 2 ਦਿਨ ਪਹਿਲਾਂ ਬਠਿੰਡਾ 'ਚ, ਤੇ ਉਹ ਇੱਕ ਸਾਰੇ ਪੰਜਾਬ ਰਾਜ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਇੱਕ ਸਾਰਿਆਂ ਨੂੰ ਮੁਹਿੰਮ ਚਲਾ ਕੇ ਗਏ ਨੇ ਕਿ ਜਿੰਨੇ ਸਾਡੇ ਨਰਸਿੰਗ ਦੇ ਸਟੂਡੈਂਟ ਨੇ, ANM, GNM, laboratory technician, DMLT, MLT ਜਾਂ ਫਾਰਮੇਸੀ ਸਟੂਡੈਂਟਸ, ਅਸੀਂ ਉਹਨਾਂ ਨੂੰ ਟ੍ਰੇਨ ਕਰੀਏ ਤੇ ਸਕੂਲ ਦੇ ਟੀਚਰਸ ਜਿਹੜੇ ਨੇ, ਤਾਂ ਕਿ ਜਦੋਂ ਉਹ ਆਪਣੇ ਘਰ ਜਾਣ ਤੇ ਆਪਣੇ ਘਰ, ਆਪਣੇ ਆਲੇ ਦੁਆਲੇ, ਆਪਣੇ ਮੁਹੱਲੇ 'ਚ ਅੱਗੇ ਜਾ ਕੇ ਲਾਰਵਾ ਪਹਿਚਾਨ ਲੈਣ ਤੇ ਲੋਕਾਂ ਨੂੰ ਸਮਝਾਣ ਕਿ ਮੱਛਰ ਕਿਵੇਂ ਪੈਦਾ ਹੋਣ ਤੋਂ ਰੋਕਣਾ ਹੈ ਤੇ ਇਸ ਬਿਮਾਰੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਕਿਉਂਕਿ ਇਹ ਕੁਝ ਬਿਮਾਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਇਲਾਜ ਸੌਖਾ ਹੈ, ਲੇਕਿਨ ਇਹਨਾਂ ਤੋਂ ਸਿਰਫ ਬਚਿਆ ਜਾ ਸਕਦਾ ਹੈ ਤੇ ਬਚਣ ਦਾ ਇੱਕੋ ਹੀ ਤਰੀਕਾ ਹੈ, ਉਹ ਇਹ ਹੈ ਕਿ ਮੱਛਰ ਪੈਦਾ ਨਾ ਹੋਵੇ।
ਡਾਕਟਰ ਸਾਹਿਬ, ਸਰਕਾਰੀ ਮਹਿਕਮੇ ਦੇ ਵਿੱਚ ਕਿਸ ਤਰ੍ਹਾਂ ਦਾ ਇਲਾਜ ਹੈ ਸਰਕਾਰੀ ਤੰਤਰ ਦੇ ਵਿੱਚ? ਕਿਉਂਕਿ ਅਸੀਂ ਬਾਹਰ ਜਾਂਦੇ ਹਾਂ ਪ੍ਰਾਈਵੇਟ, ਤਾਂ ਬਹੁਤ ਸਾਰਾ ਪੈਸਾ ਇਸ ਦੇ ਇਲਾਜ 'ਚ ਖਰਚ ਹੋ ਜਾਂਦਾ।
ਦੇਖੋ ਜੀ, ਖਾਸ ਕਰਕੇ ਜਦੋਂ ਡੇਂਗੀ ਦਾ ਕੇਸ ਹੁੰਦਾ, ਸਾਰੇ ਬਹੁਤ ਡਰ ਜਾਂਦੇ ਨੇ। ਉਹ ਇੱਕ ਸੀਬੀਸੀ ਕਰਾਉਂਦੇ ਨੇ, ਸੈੱਲ ਘਟ ਗਏ ਤੇ ਸਾਰਿਆਂ ਨੂੰ ਐਂ ਲੱਗਦਾ ਡੇਂਗੀ ਹੋ ਗਿਆ। ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਤੇ ਇੱਕ ਜਾਣਕਾਰੀ ਦੇਣੀ ਹੈ ਕਿ ਜਿਹੜੇ ਸੈੱਲ ਘਟਦੇ ਨੇ, ਜਿਨ੍ਹਾਂ ਨੂੰ ਅਸੀਂ ਪਲੇਟਲੇਟ ਕਹਿੰਦੇ ਆ, ਉਹ ਸਿਰਫ ਡੇਂਗੀ 'ਚ ਨਹੀਂ ਘਟਦੇ, ਹੋਰ ਬਹੁਤ ਸਾਰੀਆਂ ਅਲਾਮਤਾਂ ਨੇ, ਹੋਰ ਬਹੁਤ ਕਿਸਮ ਦੇ ਬੁਖਾਰ ਹੈ, ਉਹਦੇ 'ਚ ਘਟ ਜਾਂਦੇ ਹੈ। ਜੇ ਕਿਸੇ ਨੂੰ ਬੁਖਾਰ ਹੁੰਦਾ ਹੈ ਤੇ ਪਲੀਜ਼ ਮੇਰੀ ਇੱਕ ਰਿਕੁਐਸਟ ਹੈ, ਸਰਕਾਰੀ ਹਸਪਤਾਲ, ਸਾਡੇ ਜ਼ਿਲ੍ਹਾ ਹਸਪਤਾਲ 'ਚ ਆ ਜਾਓ। ਮਾਹਿਰ ਡਾਕਟਰ ਨੇ ਸਾਡੇ ਕੋਲ, ਮਤਲਬ ਬਠਿੰਡਾ ਇੱਕ ਐਸਾ ਜ਼ਿਲ੍ਹਾ ਹੈ ਜਿੱਥੇ ਐਮਡੀ ਮੈਡੀਸਨ ਘੱਟੋ ਘੱਟ ਪੰਜ ਨੇ ਸਾਡੇ ਕੋਲ। ਉਹਨਾਂ ਨੂੰ ਦਿਖਾਓ, ਟੈਸਟ ਕਰਾਓ ਤੇ ਜੇ ਉਹਨਾਂ ਨੂੰ ਲੱਗੇਗਾ, ਜਿਹੜਾ ਇਹਦਾ ਪੱਕਾ ਟੈਸਟ ਹੈ ਜਿਹਨੂੰ ਅਸੀਂ ਐਲਾਈਜ਼ਾ ਕਹਿੰਦੇ ਆ, ਉਹ ਕਰਵਾਉਣਗੇ। ਉਹ ਸਾਡੇ ਜ਼ਿਲ੍ਹਾ ਹਸਪਤਾਲ 'ਚ ਹੁੰਦਾ ਹੈ। ਉਹ ਕਰਵਾ ਕੇ ਜੇ ਡੇਂਗੀ ਹੈ ਤਾਂ ਉਹ ਤੋਂ ਪਤਾ ਲੱਗ ਜਾਏਗਾ, ਜੇ ਨਹੀਂ ਹੈ ਤਾਂ ਵੀ ਪਤਾ ਲੱਗ ਜਾਏਗਾ ਤੇ ਇਲਾਜ ਇਹਦਾ ਫ੍ਰੀ ਹੈ। ਸਾਰੇ ਸਰਕਾਰੀ ਹਸਪਤਾਲਾਂ 'ਚ, ਪੂਰੇ ਪੰਜਾਬ ਰਾਜ ਵਿੱਚ ਕਿਤੇ ਚਲੇ ਜਾਓ, ਇਹਦਾ ਇਲਾਜ ਫ੍ਰੀ ਹੈ।